ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਪੰਜਾਬ ਦੇ ਵਿੱਚ ਲਗਾਤਾਰ ਜਿਹੜੀ ਬਰਸਾਤ ਆ ਉਹ ਕੱਲ ਤੋਂ ਜਾਰੀ ਆ। ਕੱਲ ਸਵੇਰ ਤੋਂ ਜਿਹੜੀ ਬਰਸਾਤ ਆ ਉਹ ਹੋ ਰਹੀ ਆ, ਪੂਰਾ ਦਿਨ ਪੂਰੀ ਰਾਤ ਜਿਹੜੀ ਅੱਜ ਫੇਰ ਸਵੇਰ ਤੋਂ ਜਿਹੜੀ ਬਰਸਾਤ ਹੋ ਰਹੀ ਆ। ਤਾਂ ਹੁਣ ਘੱਗਰ ਨਦੀ ਦੇ ਉੱਤੇ ਪਹੁੰਚਿਆ, ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪਾਣੀ ਹੈ ਘੱਗਰ ਦੇ ਵਿੱਚ ਵਧਿਆ ਹੋਇਆ, ਜਿਹੜਾ ਘੱਗਰ ਹਮੇਸ਼ਾ ਖਾਲੀ ਦਿਖਾਈ ਦਿੰਦਾ ਪਰ ਹੁਣ ਉਫਾਨ ਤੇ ਆ ਚੁੱਕਿਆ। ਦੱਸ ਦਈਏ ਕਿ ਕੱਲ ਦੇ ਨਾਲੋਂ ਪਾਣੀ ਜ਼ਰੂਰ ਘਟਿਆ ਏ। ਕੱਲ ਜਿਹੜੀ ਇੱਕ ਕਹਿ ਦਈਏ ਕਿ ਖਤਰਾ ਜਿਹੜਾ ਏ ਉਹ ਪਟਿਆਲਾ ਵਾਸੀਆਂ ਦੇ ਲਈ ਤੇ ਨਜ਼ਦੀਕੀ ਲੋਕਾਂ ਦੇ ਲਈ ਜਿਹੜਾ ਜ਼ਰੂਰ ਸੀਗਾ, ਪਰ ਹੁਣ ਕਿਤੇ ਨਾ ਕਿਤੇ ਖਤਰਾ ਜ਼ਰੂਰ ਘਟਿਆ ਏ। ਪਰ ਜਿਸ ਹਿਸਾਬ ਦੇ ਨਾਲ ਬਾਰਿਸ਼ ਆ ਜਿਹੜੀ ਲਗਾਤਾਰ ਹੋ ਰਹੀ ਆ, ਪਹਾੜੀ ਇਲਾਕਿਆਂ ਦੇ ਵਿੱਚ ਬਰਸਾਤ ਲਗਾਤਾਰ ਹੋ ਰਹੀ ਆ, ਤਾਂ ਉਸ ਹਿਸਾਬ ਦੇ ਨਾਲ ਜਿਹੜਾ ਪਾਣੀ ਹੈ ਫਿਰ ਉਫਾਨ ਤੇ ਆ ਸਕਦਾ। ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਉਹ ਘੱਗਰ ਦਰਿਆ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਹੱਦ ਤੋਂ ਜਿਹੜੇ ਆ ਉਹ ਬੱਤਰ ਹੋ ਚੁੱਕੇ ਨੇ, ਵੱਧ ਤੋਂ ਬੱਤਰ ਹੋ ਚੁੱਕੇ ਨੇ, ਕਿਉਂਕਿ ਜਿਸ ਹਿਸਾਬ ਦੇ ਨਾਲ ਜਿਹੜਾ ਰਾਵੀ, ਬਿਆਸ ਤੇ ਸਤਲੁਜ ਨੇ ਜਿਹੜਾ ਉਹ ਕਹਿਰ ਮਚਾਇਆ ਹੋਇਆ, ਉਸੇ ਹੁਣ ਲੀਹਾਂ ਤੇ ਘੱਗਰ ਚੱਲਦਾ ਹੋਇਆ ਨਜ਼ਰ ਆ ਰਿਹਾ। ਜਿਸ ਹਿਸਾਬ ਦੇ ਨਾਲ ਲਗਾਤਾਰ ਜਿਹੜਾ ਘੱਗਰ ਦੇ ਵਿੱਚ ਪਾਣੀ ਵਾਧਾ ਹੋਇਆ ਦਿਖਾਈ ਦੇ ਰਿਹਾ। ਦੱਸ ਦਈਏ ਕਿ ਪਾਣੀ ਘਟਿਆ ਜ਼ਰੂਰ ਹੈ, ਕੱਲ੍ਹ ਦੇ ਨਾਲੋਂ ਡੇਢ ਫੁੱਟ ਜਿਹੜਾ ਪਾਣੀ ਘਟਿਆ ਹੈ, ਪਰ ਜਿਸ ਹਿਸਾਬ ਦੇ ਨਾਲ ਜਿਹੜੀ ਬਰਸਾਤ ਹੋ ਰਹੀ ਹੈ, ਕਿਉਂਕਿ ਇੱਥੇ ਵਿਭਾਗੀ ਜਿਹੜੇ ਲੋਕ ਨੇ ਉਹਨਾਂ ਦੇ ਨਾਲ ਵੀ, ਜਿਹੜੇ ਅਧਿਕਾਰੀ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਆ, ਉਹਨਾਂ ਦੇ ਵੱਲੋਂ ਵੀ ਇਹੀ ਕਿਹਾ ਗਿਆ ਹੈ ਕਿ ਜਿਸ ਹਿਸਾਬ ਦੇ ਨਾਲ ਜਿਹੜੀ ਬਰਸਾਤ ਆ ਉਹ ਹੋ ਰਹੀ ਆ, ਉਸ ਹਿਸਾਬ ਦੇ ਨਾਲ ਜਿਹੜਾ ਪਾਣੀ ਹੈ ਉਹ ਮੁੜ ਤੋਂ ਵੱਧ ਸਕਦਾ ਹੈ। ਕੱਲ੍ਹ ਜਿਹੜਾ ਪੰਦਰਾਂ ਫੁੱਟ ਤੇ ਸੀਗਾ, ਹੁਣ ਤੇਰਾਂ ਫੁੱਟ ਤੇ ਆ ਚੁੱਕਿਆ। ਡੇਢ ਦੋ ਫੁੱਟ ਜਿਹੜਾ ਪਾਣੀ ਘਟਿਆ ਜ਼ਰੂਰ ਹੈ। ਮੀਟਰ ਜਿਹੜਾ ਲੈਵਲ ਮੀਟਰ ਆ ਉਹ ਹੇਠਾਂ ਪੁਲ ਦੇ ਹੇਠਾਂ ਲੱਗਿਆ ਹੋਇਆ, ਚੈੱਕ ਕਰਕੇ ਆਏ ਆ। ਇਸੇ ਜਗ੍ਹਾ ਜਿੱਥੇ ਹੁਣ ਖੜੇ ਆ ਇੱਥੋਂ ਥੋੜੀ ਦੂਰ ਜਿਹੜਾ ਇਹ ਉਹ ਬੰਨ ਜ਼ਰੂਰ ਟੁੱਟਿਆ ਸੀਗਾ, ਜਿੱਥੋਂ ਪਾਣੀ ਲੋਕਾਂ ਦੇ ਖੇਤਾਂ ਦੇ ਵਿੱਚ ਵਧਿਆ ਸੀਗਾ, ਖੇਤਾਂ ਦੇ ਵਿੱਚ ਵੜ ਗਿਆ ਸੀ, ਪਿੰਡਾਂ ਦੇ ਵਿੱਚ ਵਾਧਾ ਹੋਇਆ, ਜਿਹੜਾ ਪਿੰਡਾਂ ਦੇ ਵੱਲ ਵਾਧਾ ਹੋਇਆ ਨਜ਼ਰ ਆ ਰਿਹਾ ਸੀ, ਜਿਸ ਦੇ ਕਾਰਨ ਜਿਹੜਾ ਇਲਾਕਾ ਏ ਉਹ ਸਹਿਮ ਦੇ ਵਿੱਚ ਸੀਗਾ ਕਿ ਸ਼ਾਇਦ ਜਿਸ ਤਰ੍ਹਾਂ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਇਸ ਘੱਗਰ ਨੇ ਆਪਣਾ ਰੌਦਰ ਰੂਪ ਦਿਖਾਇਆ ਸੀ, ਉਸ ਹਿਸਾਬ ਦੇ ਨਾਲ ਜਿਹੜੀ ਮਾਰ ਦੁਬਾਰਾ ਪੈ ਸਕਦੀ ਆ। ਪਰ ਗਨੀਮਤ ਇਹ ਰਹੀ ਹੈ ਕਿ ਉੱਥੋਂ ਜਿਹੜਾ ਪਾਣੀ ਹੈ ਉਹ ਹੁਣ ਜਾਣਾ ਬੰਦ ਹੋ ਗਿਆ। ਪਰ ਜਿਹੜਾ ਹਲੇ ਪੁਲ ਹੈ ਉਹ ਵੀ ਅਸੀਂ ਦੇਖਿਆ ਹੈ, ਪੁਲ ਤੇ ਵੀ ਜਿਹੜਾ ਹਲੇ ਕੋਈ ਜਿਹੜਾ ਪੱਕਾ ਇੰਤਜ਼ਾਮ ਨਹੀਂ ਕੀਤਾ ਗਿਆ, ਕਿਉਂਕਿ ਬਰਸਾਤ ਆ ਜਿਹੜੀ ਉਹ ਲਗਾਤਾਰ ਪੈ ਰਹੀ ਆ, ਹਟਣ ਦਾ ਨਾਮ ਨਹੀਂ ਲੈ ਰਹੀ, ਜਿਸ ਦੇ ਕਾਰਨ ਜਿਹੜਾ ਬੰਨ ਟੁੱਟਿਆ ਸੀ, ਜਿਹੜਾ ਪਾੜ ਪਿਆ ਸੀ, ਉਹ ਵੀ ਬੰਦ ਕਰਨ ਦੇ ਲਈ ਹਜੇ ਜਿਹੜੇ ਵਿਭਾਗ ਦੇ ਵੱਲੋਂ ਜਿਹੜਾ ਇਹ ਬਰਸਾਤ ਰੁਕਣ ਦਾ ਇੰਤਜ਼ਾਰ ਹੈ ਜਿਹੜਾ ਉਹ ਕੀਤਾ ਜਾ ਰਿਹਾ। ਤਾਂ ਦੱਸ ਦਈਏ ਕਿ ਲਗਾਤਾਰ ਜਿਹੜੀ ਬਰਸਾਤ ਹੋ ਰਹੀ ਆ, ਇਹ ਬਰਸਾਤ ਹੈ ਜਿਹੜੀ ਉਹ ਜਿਹੜਾ ਪੰਜਾਬ ਦਾ ਮੌਸਮ ਵਿਭਾਗ ਆ ਉਹਦੇ ਵੱਲੋਂ ਵੀ ਜਿਹੜੀ ਚਾਰ ਪੰਜ ਦਿਨ ਦੀ ਚੇਤਾਵਨੀ ਆ ਜਿਹੜੀ ਉਹ ਦਿੱਤੀ ਗਈ ਸੀ ਤੇ ਭਾਰਤੀ ਮੌਸਮ ਵਿਭਾਗ ਦੇ ਵੱਲੋਂ ਵੀ ਜਿਹੜੀ ਚਾਰ ਪੰਜ ਦਿਨ ਦੀ ਚੇਤਾਵਨੀ ਆ ਉਹ ਦਿੱਤੀ ਗਈ ਸੀ। ਤਾਂ ਤੁਹਾਡੇ ਨਾਲ ਜਿਹੜੀਆਂ ਤਸਵੀਰਾਂ ਉਹ ਪਟਿਆਲੇ ਦੀਆਂ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਲਗਾਤਾਰ ਜਿਹੜਾ ਪੰਜਾਬ ਦੇ ਉੱਤੇ ਖਤਰਾ ਹੁਣ ਵਾਧਾ ਹੋਇਆ ਨਜ਼ਰ ਆ ਰਿਹਾ, ਜਿਸ ਹਿਸਾਬ ਦੇ ਨਾਲ ਜਿਹੜੀ ਬਰਸਾਤ ਆ ਉਹ ਹੋ ਰਹੀ ਹੈ। ਕਿਉਂਕਿ ਜਦੋਂ ਦੋ ਤਿੰਨ ਦਿਨ ਮੌਸਮ ਸਾਫ਼ ਹੋਇਆ ਉਦੋਂ ਇਹ ਜ਼ਰੂਰ ਹੋਇਆ ਸੀ ਕਿ ਹੁਣ ਪੰਜਾਬ ਨੂੰ ਸੁੱਖ ਦਾ ਸਾਹ ਆਊਗਾ, ਕਿਉਂਕਿ ਕਈ ਦਿਨਾਂ ਤੋਂ ਜਿਹੜੀਆਂ ਵੀਡੀਓ ਦੇਖ ਕੇ ਜਿਹੜੇ ਘਰ ਬੈਠੇ ਨੇ, ਜਿਹੜੇ ਉੱਥੇ ਨਹੀਂ ਪਹੁੰਚ ਸਕੇ, ਉਹਨਾਂ ਦੇ ਦਿਲ ਵੀ ਜ਼ਰੂਰ ਦੁਖੇ ਹੋਣਗੇ, ਕਿਉਂਕਿ ਛੋਟੇ ਛੋਟੇ ਬੱਚੇ ਜਿਹੜੇ ਨੇ ਉਹਨਾਂ ਨੂੰ ਰੈਸਕਿਊ ਕੀਤਾ ਜਾ ਰਿਹਾ। ਤਿੰਨ ਚਾਰ ਮਹੀਨਿਆਂ ਦਾ ਬੱਚਾ, ਤਿੰਨ ਚਾਰ ਦਿਨਾਂ ਦਾ ਬੱਚਾ ਜਿਹੜਾ ਰੈਸਕਿਊ ਕੀਤਾ ਜਾ ਰਿਹਾ, ਗਰਭਵਤੀ ਔਰਤਾਂ ਨੂੰ ਰੈਸਕਿਊ ਕੀਤਾ ਜਾ ਰਿਹਾ। ਤਾਂ ਉਹ ਦੇਖ ਕੇ ਜਿਹੜਾ ਦਿਲ ਦੇ ਵਿੱਚ ਦਰਦ ਜ਼ਰੂਰ ਉੱਠਦਾ। ਤਾਂ ਲੱਗਦਾ ਸੀ ਕਿ ਹੁਣ ਪੰਜਾਬ ਦੇ ਹਾਲਾਤ ਸੁਧਰ ਸਕਦੇ ਆ, ਪਰ ਜਿਹੜੀ ਕੁਦਰਤ ਹੈ ਉਹ ਸਾਥ ਦਿੰਦੀ ਹੋਈ ਨਹੀਂ ਨਜ਼ਰ ਆ ਰਹੀ। ਉਸ ਹਿਸਾਬ ਦੇ ਨਾਲ ਲੱਗਦਾ ਕਿ ਜਿਹੜਾ ਹੁਣ ਪਾਣੀ ਆ ਉਹ ਮੁੜ ਤੋਂ ਵਧਣਾ ਸ਼ੁਰੂ ਹੋਇਆ। ਦੱਸ ਦਈਏ ਕਿ ਘੱਗਰ ਜਿਹੜਾ ਕੱਲ੍ਹ ਉਫਾਨ ਤੇ ਚੱਲ ਰਿਹਾ ਸੀ, ਅੱਜ ਸ਼ਾਂਤ ਜ਼ਰੂਰ ਹੋਇਆ, ਪਰ ਅਧਿਕਾਰੀਆਂ ਦੇ ਵੱਲੋਂ ਵੀ ਇਹੀ ਕਿਹਾ ਗਿਆ ਕਿ ਜਿਸ ਹਿਸਾਬ ਦੇ ਨਾਲ ਬਰਸਾਤ ਹੋਈ ਆ, ਜਿਹੜਾ ਇਸ ਘੱਗਰ ਦਾ ਮੁੜ ਤੋਂ ਜਿਹੜਾ ਪਾਣੀ ਹੈ ਉਹ ਵੱਧ ਸਕਦਾ। ਪਟਿਆਲੇ ਵਾਲਿਆਂ ਦੀਆਂ ਚਿੰਤਾ, ਰਾਜਪੁਰਾ, ਜਿੰਨੇ ਵੀ ਨੇੜਲੇ ਇਲਾਕੇ ਨੇ, ਜਿੰਨੇ ਵੀ ਜਿਹੜੇ ਇਹਨਾਂ ਬੰਨਾਂ ਦੇ ਨਜ਼ਦੀਕੀ ਇਲਾਕੇ ਨੇ, ਉਹਨਾਂ ਦੇ ਲਈ ਜਿਹੜਾ ਖਤਰਾ ਜ਼ਰੂਰ ਵੱਧ ਸਕਦਾ।